ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਡੱਬਵਾਲੀ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਟੌਪ ਕਲਾਸ ਦੀਆਂ ਝੋਟੀਆਂ ਤੇ ਮੱਝਾਂ ਤੇ ਉਹਨਾਂ ਬਾਰੇ ਦਵਾਂਗੇ ਪੂਰੀ ਜਾਣਕਾਰੀ। ਤੇ ਸੰਧੂ ਫਾਰਮ ਬਾਈਆਂ ਵਾਲੇ ਕੋਲ ਪਹੁੰਚੇ ਹਾਂ ਆਪਾਂ ਡੱਬਵਾਲੀ ਮੰਡੀ ਤੇ ਬਾਈਆਂ ਕੋਲੇ ਬਾਈ ਝੋਟੀਆਂ ਜਾਂ ਮੱਝਾਂ ਬਹੁਤ ਹੁੰਦੀਆਂ ਨੇ ਟੌਪ ਕਲਾਸ ਦੀਆਂ ਤੇ ਰੇਟ ਜਾਇਜ਼ ਹੁੰਦਾ ਬਾਈਆਂ ਦਾ ਜੀ। ਤੇ ਆਪਾਂ ਬਾਈ ਜੀ ਅੱਜ ਸਾਰੀ ਜਾਣਕਾਰੀ ਲੈਣੀ ਬਾਈਆਂ ਤੋਂ ਜੀ, ਤੇ ਕੱਲੀ ਕੱਲੀ ਮੱਝ ਦੀ ਤੇ ਉਹਨਾਂ ਦੇ ਰੇਟਾਂ ਦੀ, ਤੇ ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ ਪੂਰੀ ਜਾਣਕਾਰੀ।
ਭੱਜਦਾ ਜਾਂ ਵਿਸ਼ਵਾਸ ਵੀ ਨਹੀਂ ਜਾਏਗਾ ਮੈਂ ਤਾਂ
ਇਹ ਮੱਝ ਚੱਲ ਰਿਹਾ ਬਾਈ ਸੌਦਾ, ਦੇਖਦੇ ਕਿੱਥੇ ਤੱਕ ਹੁੰਦੀ ਹੈ। ਤੇ ਵਧੀਆ ਮੱਝ ਹੈ ਜੀ, ਤੇ ਸਭ ਤੋਂ ਵੱਡੀ ਗੱਲ ਹੈ ਰੇਟ ਜਾਇਜ਼ ਹੈ ਬਾਈਆਂ ਦਾ ਜੀ। ਇਹਦਾ ਕਿੰਨਾ ਮੁੱਲ ਰੱਖਿਆ ਸੀ ਵੀਰੇ?
ਇਹਦਾ ਇੱਕ ਵੀਹ ਸੀਗਾ ਵੀਰੇ।
ਅੱਛਾ, ਇੱਕ ਵੀਹ ਸੀਗਾ, ਠੀਕ ਹੈ ਬਾਈ ਜੀ, ਇੱਕ ਵੀਹ ਰੱਖਿਆ ਸੀਗਾ ਸਿਰਫ ਮੁੱਲ। ਬਾਕੀ ਚੰਗੇ ਦੁੱਧ ਵਾਲੀ ਮੱਝ ਹੈ ਬਾਈ ਜੀ। ਸੰਧੂ ਬਾਈ, ਦੁੱਧ ਕਿੰਨਾ ਕੁ ਸੀਗਾ ਥੱਲੇ ਇਹਦੇ?
ਉਹ ਚੌਦਾਂ ਪੰਦਰਾਂ ਕਿਲੋ ਪਾਇਆ ਜੀ।
ਚੌਦਾਂ ਪੰਦਰਾਂ ਕਿਲੋ, ਠੀਕ ਹੈ ਬਾਈ ਜੀ। ਝੋਟੀ ਦਾ ਹੋਇਆ ਬਾਈ ਜੀ, ਕਿਹੜੇ ਸੂਏ ਸੀਗੇ ਵੈਸੇ ਸੌਦਾ?
ਇਹ ਦੂਸਰੇ ਸੂਏ ਸੀ ਜੀ।
ਠੀਕ ਹੈ ਬਾਈ ਜੀ, ਕਿੰਨੇ ਦੀ ਹੋਈ ਸੇਲ ਇਹ ਵੈਸੇ?
ਇਹ ਹੋਈ ਆ ਜੀ ਸਤਾਸੀ ਹਜ਼ਾਰ ਰੁਪਏ ਦੀ ਸੇਲ।
ਅੱਛਾ, ਸਿਰਫ ਸਤਾਸੀ ਹਜ਼ਾਰ।
ਕੱਟੀ ਇਹ ਮਗਰ ਆ ਬਾਈ ਨਾਲ ਲਈ ਆ।
ਠੀਕ ਹੈ ਬਾਈ ਜੀ।
ਉਹ ਬਾਈ ਨੇ ਪੈਸੇ ਗਿਣੀਆਂ ਦੇ ਬਿਆਨ।
ਪਸ਼ੂ ਬਹੁਤ ਚੰਗਾ ਸੀਗਾ, ਅਟਰ ਕੁਆਲਿਟੀ ਚੈੱਕ ਕਰੋ, ਪੂਰੀ ਸਾਫ ਸੁਥਰੀ ਸੀਗੀ, ਨਿਖੜਵੇਂ ਥਣ ਬਾਈ ਜੀ, ਤੇ ਚੰਗੇ ਪਸ਼ੂ ਬਾਈ ਜੀ ਬਾਈ ਕੋਲੇ। ਤੇ ਬਾਕੀ ਸਾਫ ਸੁਥਰੀ ਬਾਈ, ਸਵੇਰੇ ਸੂਈ ਹੈ ਜੇ, ਮਗਰ ਕੱਟੀ ਹੈ ਬਾਈ ਜੀ।
ਕੱਟੀ ਮਗਰ ਆਈ।
ਸਭ ਤੋਂ ਵੱਡੀ ਗੱਲ ਹੈ ਬਾਈ, ਰੇਟ ਬਹੁਤ ਜਾਇਜ਼ ਹੈ ਬਾਈਆਂ ਦਾ, ਤੇ ਸਾਫ ਸੁਥਰੀ ਅਟਰ ਕੁਆਲਿਟੀ ਪੂਰੀ, ਚੰਗਾ ਪਸ਼ੂ ਬਾਈ ਜੀ। ਮਗਰ ਵੱਡਾ ਤੋਹਫਾ ਕੱਟੀ ਹੈ ਜੀ, ਤੇ ਚੰਗੇ ਪਸ਼ੂ ਦੇ ਬਾਈ ਪੂਰੇ ਗੁਣ ਨੇ। ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਜੀ, ਤੇ ਚਾਰ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਮੱਝਾਂ ਬਹੁਤ ਜਾਇਜ਼ ਰੇਟ ਹੁੰਦੀਆਂ ਨੇ ਬਾਈ। ਕਿੰਨੇ ਦੀ ਕੀਤੀ ਹੈ ਸੇਲ ਅੱਜ?
ਸਤਾਸੀ ਹੈ ਜੀ।
ਅੱਛਾ, ਸਤਾਸੀ ਦੀ, ਠੀਕ ਹੈ ਬਾਈ ਜੀ।
ਚੰਗੀ ਮੱਝ ਆ ਬਾਈ, ਦੁੱਧ ਦੇ ਤੇਰਾਂ ਚੌਦਾਂ ਲੀਟਰ।
ਅੱਛਾ ਜੀ, ਠੀਕ ਹੈ ਬਾਈ ਜੀ,
ਬਾਈ ਨੇ ਆਪਾਂ ਨੂੰ ਬਾਰਾਂ ਹੀ ਕਿਹਾਗਾ। ਮੱਝ ਬਹੁਤ ਚੰਗੀ ਆ, ਤਾਜੀ ਸੂਈ ਅੱਜੇ ਸੂਈ ਆ।
ਠੀਕ ਹੈ ਬਾਈ, ਠੀਕ ਹੈ ਬਾਈ ਜੀ।
ਹਾਂ ਬਾਈ, ਪਹਿਲੇ ਵਾਰੀ ਸੌਦਾ ਕਰਿਆ ਜੀ।
ਤੇ ਬਾਈ ਅੱਗੇ ਹੀ ਬਾਈਆਂ ਕੋਲੋਂ ਲੈ ਕੇ ਜਾਂਦੇ ਰਹੇ ਮੱਝਾਂ? ਅੱਛਾ ਬਾਈ, ਠੀਕ ਹੈ ਜੀ,
ਸੌਦਾ ਚੰਗਾ ਕਰਿਆ, ਮਾਣ ਨਾਲ ਮੈਂ ਦਿੱਤੀ ਆ ਬਾਈ।
ਠੀਕ ਹੈ ਬਾਈ ਜੀ। ਤੇ ਬਾਈਆਂ ਨੇ ਲੱਤੀ ਮੱਝ, ਤੇ ਬਾਈ ਪੂਰੀ ਟੌਪ ਕਲਾਸ ਦੀ ਹੈ ਜੀ ਮੱਝ। ਤੇ ਦੁੱਧ ਕਿੰਨਾ ਸੀਗਾ ਬਾਈ ਇਹ ਥੱਲੇ ਕੰਡੇ ਦਾ ਪੂਰਾ?
ਚੌਦਾਂ ਕਿਲੋ ਸੀ ਬਾਈ ਪਿਛਲੇ ਗੇੜੇ।
ਠੀਕ ਹੈ ਬਾਈ ਜੀ, ਚੌਦਾਂ ਕਿਲੋ ਦੁੱਧ ਸੀਗਾ ਬਾਈ ਜੀ, ਤੇ ਚੰਗਾ ਪਸ਼ੂ ਸੀਗਾ ਬਾਈਆਂ ਕੋਲੇ ਜੀ। ਤੇ ਮਗਰ ਸੀਗੀ ਬਾਈ ਜੀ ਕੱਟੀ, ਸਵੇਰ ਦੀ ਸੂਈ ਹੈ ਹਜੇ ਬਾਈ ਜੀ। ਤੇ ਬਾਈ ਉਦਾਂ ਸੀਲ ਹੈ ਪੂਰੀ ਮੱਝ?
ਪੂਰੀ ਸੀਲ ਆ ਜੀ, ਪੂਰੀ ਸੀਲ ਆ।
ਠੀਕ ਹੈ ਬਾਈ ਜੀ। ਕਿਹੜੇ ਏਰੀਏ ਚ ਆਈ ਸੀਗੀ ਵੈਸੇ ਇਹ ਬਾਈ ਜੀ?
ਇਹ ਪੰਜਾਬ ਦਾ ਹੀ ਏਰੀਆ, ਬਾਰਡਰ ਤੇ ਆਪਣਾ ਕੱਖਾਂ ਵਾਲੀ ਪਿੰਡ ਹੈ ਜੀ।
ਠੀਕ ਹੈ ਬਾਈ ਜੀ।
ਪੰਜਾਬ ਰਾਜ ਦਾ ਹਰਿਆਣੇ ਦਾ ਬਾਰਡਰ ਹੀ ਆ।
ਤੇ ਬਾਈਆਂ ਕੋਲੇ ਹੋਰ ਵੀ ਖੜੀਆਂ ਨੇ ਸ਼ਾਨਦਾਰ ਪਸ਼ੂ। ਤੇ ਬਾਈ ਜੀ ਇਧਰੋਂ ਸਟਾਰਟ ਕਰ ਲੈਂਦੇ ਆਪਾਂ। ਨਹੀਂ ਇਹ ਸਭ ਇਹ ਬੜੀ ਮੱਝ ਵੀ ਆਪਣੀ ਹੋਈ।
ਹਾਂਜੀ, ਇਹ ਤੀਸਰਾ ਸੂਆ ਮੱਝ ਹੈ ਜੀ। ਪੂਰੀ ਵੱਡੀ ਮੈਂ ਇਹਦੇ ਤੇ ਬਾਰਾਂ ਤੇਰਾਂ ਕਿਲੋ ਮੌਕੇ ਤਿਆਰ।
ਠੀਕ ਹੈ ਬਾਈ। ਤੇ ਕਿਹੜੇ ਸੂਏ ਸੂਏ ਸੂਣਾ ਹੈ?
ਇਹ ਸੂਆ ਤੀਸਰਾ ਸੂਈ ਆ।
ਅੱਛਾ ਸੂਈ ਹੈ, ਠੀਕ ਹੈ ਬਾਈ। ਅਟਰ ਕੁਆਲਿਟੀ ਚੈੱਕ ਕਰੋ, ਥਣ ਦੇਖੋ, ਪੂਰਾ ਲੰਬਾ ਥਣ ਹੈ ਤੇ ਸਾਫ ਸੁਥਰਾ ਬਾਈ। ਧਾਰ ਧੁਰ ਕਿਵੇਂ ਇਹਦੀ?
ਬਾਲੀ ਮੋਟੀ ਫੁੱਲ।
ਠੀਕ ਹੈ ਬਾਈ ਜੀ, ਥੋੜੀ ਖੋਲ ਦੂੰਗਾ ਬਾਈ, ਤੋਰ ਦਿਖਾ ਦੂੰਗਾ ਤੋਰ ਕੇ ਬਾਈ। ਤੇ ਜੀ ਬਾਈਆਂ ਨੂੰ ਮੱਝ ਤੇ ਪੂਰਾ ਬਾਈ ਜੀ, ਬਾਕੀ ਮਾਣ ਆਦਰ ਕੀਤਾ ਬਾਈਆਂ ਦਾ ਪੂਰਾ ਜੀ।
ਮਾੜਾ ਗੇੜਾ ਕਢਾ ਲੈ ਵੀ।
ਚੰਗਾ ਪਸ਼ੂ ਸੀਗਾ ਬਾਈ ਜੀ, ਟੌਪ ਕੁਆਲਿਟੀ ਦਾ।
ਕੱਲੀ ਕੱਟੀ ਤੇ ਲੋੜ ਹੀ ਨਹੀਂ ਆਹ ਕੱਲੀ ਪਾ।
ਤੇ ਰੱਸਾ ਫੜਾ ਦਿੱਤਾ ਬਾਈ ਤੇ ਵਾਧਾ ਕਰੇ ਬਾਈ ਕਹਿੰਦਾ। ਤੇ ਸ਼ਾਨਦਾਰ ਪਸ਼ੂ ਬਾਈ ਜੀ।
ਮੱਝ ਦੇਤੀ ਬਈ ਬਾਈਆਂ ਨੂੰ।
ਠੀਕ ਹੈ ਬਾਈ ਜੀ,
ਹਾਂ, ਖੁਸ਼ ਹੋ ਕੇ ਦਿੱਤੀ ਆ। ਸਤਾਸੀ ਹਜ਼ਾਰ ਦਾ ਸੌਦਾ ਹੋਇਆ ਵੀਰੇ।
ਬਹੁਤ ਜਾਇਜ਼ ਰੇਟ ਦਿੱਤਾ ਬਾਈ ਜੀ।
ਹਾਂ, ਬਹੁਤ ਜਾਇਜ਼ ਰੇਟ ਤੇ ਦਿੱਤੀ ਆ।
ਹਾਂਜੀ ਬਾਈ ਜੀ,
ਅੱਜ ਤੜਕੇ ਸੂਈ ਸੀਗੀ, ਕੱਟੀ ਦਿੱਤੀ ਮਗਰ।
ਠੀਕ ਹੈ ਬਾਈ ਜੀ।
ਬਹੁਤ ਵਧੀਆ ਮੱਝ ਸੀ।
ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਆ ਕੀ ਨਾਮ ਹੈ ਜੀ ਵੀਰੇ ਆਪਣਾ ਪੂਰਾ ਜੀ?
ਆਪਣਾ ਨਾਮ ਸੁਖਵੰਤ ਆ ਜੀ ਵੀਰ।
ਆ ਪਿੰਡ ਕਿਹੜਾ ਪੈਂਦਾ ਵੀਰੇ?
ਪਿੰਡ ਆਪਣਾ ਕੱਖਾਂ ਵਾਲੀ ਆ ਜੀ।
ਠੀਕ ਹੈ ਬਾਈ, ਜ਼ਿਲ੍ਹਾ ਕਿਹੜਾ ਪੈਂਦਾ ਜੀ?
ਜ਼ਿਲ੍ਹਾ ਆਪਾਂ ਨੂੰ ਸ਼੍ਰੀ ਮੁਕਤਸਰ ਸਾਹਿਬ ਆ ਜੀ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ ਪਹਿਲਾਂ ਆਪਾਂ?
ਆਪਾਂ ਇਹ ਸੱਤ ਅੱਠ ਪਸ਼ੂ ਲੈ ਕੇ ਆਏ ਸੀਗੇ ਜੀ।
ਅੱਛਾ, ਸੇਲ ਕਿੰਨੇ ਹੋਏ ਵੀਰੇ?
ਸੇਲ ਆਪਾਂ ਤਿੰਨ ਪਸ਼ੂ ਕਰਤੀ ਜੀ, ਦੋ ਗਾਵਾਂ ਸੀ ਤੇ ਇੱਕ ਮੱਝ ਕਰਤੀ ਜੀ।
ਅੱਛਾ, ਗਾਹਕ ਹੈ ਅੱਜ ਵੈਸੇ ਬਾਈ ਜੀ?
ਹਾਂਜੀ, ਗਾਹਕ ਠੀਕ ਆ ਜੀ ਅੱਜ।
ਠੀਕ ਹੈ ਬਾਈ ਜੀ। ਤੇ ਬਾਈ ਬਾਕੀ ਮੱਝਾਂ ਦਿਖਾਈਏ ਆਪਾਂ ਤੁਹਾਡੇ ਵਾਲੀਆਂ ਸਾਰੀਆਂ?
ਹਾਂਜੀ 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 ਜ਼ਰੂਰ ਜੀ, ਦਿਖਾਓ ਜੀ।
ਆ ਜਾਓ ਵੀਰੇ।
ਹਾਂਜੀ,
ਤੇ ਸਭ ਤੋਂ ਪਹਿਲਾਂ ਕਿੱਧਰੋਂ ਸਟਾਰਟ ਕਰੀਏ ਬਾਈ ਜੀ?
ਆਹ ਮੱਝ ਤੋਂ ਕਰ ਲਓ ਸਟਾਰਟ ਜੀ, ਆਹ ਮੱਝ ਆਪਣੀ ਹੈ।
ਠੀਕ ਹੈ, ਵੱਡੀ ਮੱਝ ਆਪਣੀ ਹੋਈ ਇਹ? ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਇਹਦਾ ਕਿਹੜੇ ਸੂਏ ਸੂਈ ਹੈ ਵੈਸੇ ਇਹ?
ਇਹ ਦੂਜਾ ਸੂਆ, ਤੀਜਾ ਸੂਆ ਸੂਈ ਆ ਜੀ ਹੁਣ।
ਅੱਛਾ ਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਕਿੰਨਾ ਦੁੱਧ ਤੇ ਥੱਲੇ ਇਹਦੇ?
ਹਾਂ, ਚੌਦਾਂ ਲੀਟਰ ਤਿਆਰ ਆ ਜੀ ਮੌਕੇ ਤੇ।
ਐਨ ਪੂਰਾ ਕੰਡੇ ਵਾਲਾ?
ਮੈਂ ਕੰਡੇ ਵਾਲਾ ਤਿਆਰ ਆ ਜੀ ਜਮਾਂ ਬਿਲਕੁਲ ਸਹੀ।
ਠੀਕ ਹੈ ਬਾਈ ਜੀ। ਧਾਰ ਧੁਰ ਕਿਵੇਂ ਬਾਈ?
ਬਿਲਕੁਲ ਜੀ ਓਕੇ ਆ, ਚਵਾਈ ਦੀ ਬਹੁਤ ਖਰੀ ਮੱਝ ਆ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਖੋਲ ਕੇ ਘੁਮਾ ਦੂੰਗਾ ਵੀਰੇ।
ਖੋਲ ਕੇ ਬਣਾ ਦੇਣਾ ਜੀ।
ਚੰਗਾ ਪਸ਼ੂ ਬਾਈ, ਸ਼ਾਨਦਾਰ, ਅਟਰ ਕੁਆਲਿਟੀ ਚੈੱਕ ਕਰੋ, ਥਣ ਲੰਬਾ ਬਾਈ ਜੀ ਤੇ ਪੂਰਾ ਟੌਪ ਕੁਆਲਿਟੀ ਦਾ ਬਾਈ ਜੀ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਜੀ। ਤੇ ਬਾਕੀ ਸਿੰਗ ਸੁੰਗ ਖੁੰਡੇ ਨੇ, ਪਿੱਠ ਪੁੜੇ ਤਾਂ ਬਹੁਤ ਚੰਗੀ ਹੈ। ਤੁਹਾਨੂੰ ਅਗਲੀ ਝੋਟੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ।
ਤੇ ਚੰਗਾ ਪਸ਼ੂ ਬਾਈ ਜੀ, ਤੁਸੀਂ ਚੈੱਕ ਕਰੋ, ਥਣ ਪੂਰੇ ਨਿਖੜਵੇਂ ਨੇ, ਲੰਬਾ ਥਣ ਹੈ ਬਾਈ ਜੀ ਇਹਦਾ, ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ ਜੀ। ਤੇ ਨੇੜੇ ਤੋਂ ਵੀ ਤੁਹਾਨੂੰ ਅਟਰ ਕੁਆਲਿਟੀ ਚੈੱਕ ਕਰਾਉਂਦੇ ਆ। ਸ਼ਾਨਦਾਰ ਪਸ਼ੂ ਤੇ ਅਟਰ ਕੁਆਲਿਟੀ ਚੈੱਕ ਕਰੋ ਬਾਈ ਜੀ ਨੇੜੇ ਤੋਂ ਵੀ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਬਾਈ ਜੀ ਕਿਹੜੇ ਸੂਏ ਸੂਈ ਹੈ ਇਹ ਝੋਟੀ?
ਇਹ ਦੂਜਾ ਸੂਆ ਸੂਈ ਆ ਵੀਰੇ ਹੁਣ।
ਠੀਕ ਹੈ ਬਾਈ ਜੀ। ਤੇ ਦੁੱਧ ਤਾਂ ਕਿੰਨਾ ਥੱਲੇ ਬਾਈ ਜੀ ਇਹਦੇ?
ਦੁੱਧ ਹੁਣ ਵੀਰੇ ਇਹਦਾ ਗਿਆਰਾਂ ਬਾਰਾਂ ਲੀਟਰ ਤਿਆਰ ਆ ਜੀ ਮੌਕੇ ਤੇ।
ਪੂਰਾ ਕੰਡੇ ਵਾਲਾ ਹੀ?
ਬਿਲਕੁਲ ਕੰਡੇ ਵਾਲਾ ਜੀ।
ਠੀਕ ਹੈ ਬਾਈ ਜੀ। ਤੇ ਧਾਰ ਧੁਰ ਕਿਵੇਂ ਬਾਈ ਜੀ ਇਹਦੀ?
ਧਾਰ ਧੂਰ ਚਵਾਈ ਦੀ ਬਹੁਤ ਖਰੀ ਆ ਜੀ।
ਠੀਕ ਹੈ ਬਾਈ ਜੀ। ਤੇ ਤੇ ਮਗਰ ਕੀ ਵੀਰ ਬੱਚਾ ਇਹਦੇ?
ਚਵਾਈ ਚੂਈ ਦੀ ਬਹੁਤ ਚੰਗੀ ਝੋਟੀ। ਮੈਂ ਇਹ ਕੱਟਾ ਹੀ ਮਗਰ ਇਹਦੇ, ਤਿੰਨ ਚਾਰ ਦਿਨਾਂ ਹੀ ਸੂਈ ਆ।
ਠੀਕ ਹੈ ਜੀ, ਮਗਰ ਬਾਈ ਜੀ ਕੱਟਾ ਹੈ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ?
ਕਹਿੰਦਾ ਬਿਲਕੁਲ ਜਾਇਜ਼ ਜਿਹਾ ਮੁੱਲ ਹੈ ਜੀ।
ਠੀਕ ਹੈ, ਕਿੰਨਾ ਫਿਰ ਵੀ ਜੀ?
ਮੁੱਲ ਜੀ ਆਪਾਂ ਕਰੀ ਜਾਂਦੇ ਇੱਕ ਦਸ ਪੰਦਰਾਂ ਕਰੀ ਜਾਂਦੇ ਆ, ਪਚਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ ਸਿਰਫ ਪਚਾਨਵੇਂ ਹਜ਼ਾਰ।
ਠੀਕ, ਸਿਰਫ ਪਚਾਨਵੇਂ ਹਜ਼ਾਰ ਦੀ। ਠੀਕ ਹੈ ਬਾਈ ਜੀ। ਤੇ ਰੇਟ ਬਾਈਆਂ ਦਾ ਬਾਈ ਬਹੁਤ ਜ਼ਿਆਦਾ ਜਾਇਜ਼ ਰੇਟ ਹੈ, ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ, ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ। ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਨਿਖੜਵੇਂ ਥਣ ਨੇ ਬਾਈ ਜੀ ਪੂਰੇ ਐਨ।
ਤੇ ਚੰਗਾ ਪਸ਼ੂ ਬਾਈ ਜੀ। ਤੇ ਬਾਕੀ ਸਿੰਗਾਂ ਦੀ ਬਾਈ ਜੀ ਸ਼ਾਨਦਾਰ ਕੁਆਲਿਟੀ ਹੈ ਤੇ ਬਾਕੀ ਬਾਈਆਂ ਰੇਟ ਜਾਇਜ਼ ਹੈ ਜੀ।
ਕਰਦੇ ਯਾਰ ਕਰੀ ਪੀੜਾ
ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਆਪਾਂ ਅਗਲੀ ਝੋਟੀ ਜਿਹੜੀ ਆਪਾਂ ਪਹਿਲਾਂ ਦਿਖਾਈ ਸੀਗੀ, ਉਹਦੇ ਬਾਰੇ ਪੂਰੀ ਲੈਂਦੇ ਜਾਣਕਾਰੀ।
ਉਹ
ਆਜੋ ਮੇਰਾ ਵੀਰ।
ਨਹੀਂ ਘਾਟ ਆ ਜੀ।
ਚੰਗਾ ਪਸ਼ੂ ਬਾਈ ਜੀ, ਅਟਰ ਕੁਆਲਿਟੀ ਇਹਦੀ ਵੀ ਸਾਫ ਸੁਥਰੀ ਹੈ। ਤੇ ਤੁਸੀਂ ਅੱਗੇ ਦੇ ਚੈੱਕ ਕਰੋ ਮੇਰਾ ਵੀਰ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਲੰਬਾ ਥਣ ਬਾਈ ਜੀ। ਤੇ ਬਾਈ ਇਹ ਕਿਹੜੇ ਸੂਏ ਕਹਿੰਦੇ ਸੀਗੇ ਜੀ?
ਇਹ ਤੀਜਾ ਸੂਆ ਸੂਈ ਆ ਜੀ।
ਠੀਕ ਹੈ ਬਾਈ ਜੀ। ਦੁੱਧ ਕਿੰਨਾ ਥੱਲੇ ਇਹਦਾ ਜੀ?
ਹਾਂ, ਦੁੱਧ ਚੌਦਾਂ ਲੀਟਰ ਬਿਲਕੁਲ ਕੰਡੇ ਵਾਲਾ ਤਿਆਰ ਹੈ, ਜਮਾਂ ਕੰਡੇ ਵਾਲਾ ਤਿਆਰ ਹੈ ਜੀ ਮੌਕੇ ਤੇ ਹੁਣ।
ਐਨ ਕੰਡੇ ਵਾਲਾ ਪੂਰਾ ਜੀ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਜੀ ਆਪਾਂ ਇਹਦਾ?
ਮੁੱਲ ਦਾ ਹੈਗਾ ਜੀ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਇਆ ਤੇ ਦੇਣ ਲੈਣ ਇੱਕ ਤੀਹ ਦੀ ਦੇਵਾਂਗੇ ਜੀ, ਇੱਕ ਤੀਹ ਦੀ।
ਅੱਛਾ, ਦੇਣ ਲੈਣ ਵਾਸਤੇ? ਅੱਛਾ, ਸਿਰਫ ਇੱਕ ਤੀਹ ਦੀ। ਤੇ ਕਿਹੜੇ ਏਰੀਏ ਚ ਆਈ ਬਾਈ ਇਹ?
ਇਹ ਆਪਣੇ ਨਾਲ ਨਾਲ ਦੇ ਪਿੰਡਾਂ 'ਚ ਵੀ, ਆਪਣਾ ਰਾਜਸਥਾਨ ਵੀ ਬਾਰਡਰ ਲੱਗਦਾ, ਹਰਿਆਣਾ ਵੀ ਲੱਗਦਾ ਤੇ ਆਪਣੇ ਨੇੜੇ ਤੇੜੇ ਦੇ ਪਿੰਡਾਂ 'ਚ ਵੀ ਲੈ ਲਈਦੀਆਂ ਜੀ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਨਾਲ ਨਾਲ ਹੀ ਆ ਪੰਜ ਦਸ ਕਿਲੋਮੀਟਰ ਦੀ ਸਾਈਡ ਤੇ ਹੀ ਆ ਸਾਡੇ।
ਉਹਦਾ ਧਾਰ ਧੁਰ ਕਿਵੇਂ ਬਾਈ ਇਹਦੀ?
ਧਾਰ ਧੂਰ ਬਹੁਤ ਚਵਾਈ ਦੀ ਬਹੁਤ ਚੰਗੀ ਆ ਜੀ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈ ਜੀ, ਆਪਾਂ ਤੁਹਾਨੂੰ ਅੱਗੇ ਤੋਂ ਵੀ ਨਿਗਾਹ ਮਰਾ ਦਿੰਦੇ ਇੱਕ ਵਾਰੀ। ਤੇ ਅਟਰ ਕੁਆਲਿਟੀ ਪੂਰੀ ਸਾਫ ਸੁਥਰੀ ਹੈ ਇਹਦੀ ਤੇ ਤੇ ਸਿੰਗਾਂ ਦੀ ਬਾਈ ਪੂਰੀ ਸ਼ਾਨਦਾਰ ਕੁਆਲਿਟੀ ਹੈ। ਤੇ ਸਭ ਤੋਂ ਵੱਡੀ ਗੱਲ ਹੈ ਬਾਈ ਕਹਿੰਦਾ ਧਾਰ ਪੋਲੀ ਹੈ, ਮਗਰ ਇਹਦੇ ਕੱਟਾ ਬਾਈ ਜੀ। ਤੇ ਚੈੱਕ ਕਰ ਸਕਦੇ ਹੋ ਤੁਸੀਂ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਜੀ ਤੇ ਸਾਫ ਸੁਥਰੀ ਅਟਰ ਕੁਆਲਿਟੀ ਹੈ ਬਾਈ ਜੀ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਅਗਲੀ ਝੋਟੀ ਮੱਝ, ਇਹਦੇ ਬਾਰੇ ਵੀ ਲੈਂਦੇ ਪੂਰੀ ਜਾਣਕਾਰੀ। ਚੈੱਕ ਕਰ ਸਕਦੇ ਤੁਸੀਂ ਜੀ। ਚੰਗਾ ਪਸ਼ੂ ਬਾਈ ਜੀ, ਸਿੰਗ ਤੋਂ ਇੱਕ ਬੇਸ਼ੱਕ ਉਹ ਆ ਪਰ ਪਿੱਠ ਪੁੜੇ ਤੋਂ ਬਹੁਤ ਚੰਗੀ ਬਾਈ ਜੀ, ਵੱਡੀ ਮੱਝ ਹੈ। ਤੇ ਇਹਦੇ ਬਾਰੇ ਪੂਰੀ ਜਾਣਕਾਰੀ ਲਵਾਂਗੇ ਆਪਾਂ ਜੀ। ਬਾਈ ਇਹਨੂੰ ਖੋਲ ਦੂੰਗਾ ਜੀ।
ਉਹ ਤੂੰ ਮੈਂ ਬਣਾ ਦੂੰਗਾ, ਹੋ ਗਿਆ ਇਹਨੂੰ ਕਹਿੰਦੇ ਬਿਆਈ ਨੂੰ।
ਤੇ ਬਾਈ ਕਿਹੜੇ ਸੂਏ ਪਹਿਲਾਂ ਤਾਂ ਇਹ ਦੱਸ ਦਿਓ।
ਤੋਰੀ ਮੜੀ ਤੋਰੀ ਮੜੀ ਯਾਰ, ਤੋਰੀ ਮੈਨੂੰ ਤੇ ਵੀ ਪਿੱਛੋਂ ਕਿ
ਵੱਡੀ ਮੱਝ ਹੈ ਬਾਈ ਜੀ। ਕਿੰਨੇ ਕਿੰਨੇ ਦਿਨ ਪਏ ਬਾਈ ਬਾਈ ਇਹਦੇ ਤੇ
ਇਹਦੇ ਹੀ ਪੰਦਰਾਂ ਦਿਨ ਪਏ ਪੂਰੇ ਹਾਂਜੀ, ਪੂਰੇ ਇਸ ਟਾਈਮ ਪੰਦਰਾਂ ਦਿਨ ਪਏ ਇੱਥੋਂ।
ਪੂਰੇ? ਤੇ ਕਿੰਨਾ ਕਿਲੋ ਦੁੱਧ ਕਰ ਜੂ ਬਾਈ ਜੀ ਇਹ?
ਦੁੱਧ ਬਾਈ ਉਹਨਾਂ ਨੇ ਤਾਂ ਬਹੁਤ ਦੱਸਿਆ, ਪਰ ਆਪਾਂ ਇਹਨੂੰ ਵੀਹ ਕਿਲੋ ਮੰਨ ਕੇ ਚੱਲਦੇ ਆਂ ਜੀ।
ਕਰ ਜੂਗੀ ਬਾਈ ਇਹਨਾਂ ਦਾ ਪਤਾ ਲੱਗਦਾ ਅਟਰ ਕੁਆਲਿਟੀ ਵੀ ਚੰਗੀ ਹੈ, ਬਾਕੀ ਪਿੱਠ ਪੁੜੇ ਤੇ ਬਹੁਤ ਚੰਗੀ ਹੈ।
ਹਾਂਜੀ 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 ਪਿੱਠ ਪੁੜੇ ਬਹੁਤ ਪਲੀ ਹੋਈ, ਦੂਜਾ ਸੂਆ, ਪਿਓਰ ਦੂਜਾ ਸੂਆ ਜੀ।
ਹਾਂ, ਅੱਛਾ, ਠੀਕ ਹੈ ਬਾਈ ਜੀ।
ਹਾਂਜੀ,
ਬਾਈ ਇਹ ਪਤਾ ਕਿਹੜੇ ਕੱਚੋ ਸੀ ਉਹਦੀ ਹੈ ਇਹ ਕੱਟੇ ਦੀ, ਝੋਟੇ ਦੀ?
ਉਹਨਾਂ ਨੇ ਸੀਮਨ ਉਹ ਸੀਮਨ ਹੀ ਸਿੱਧੀ ਡਾਇਰੈਕਟ ਨਹੀਂ ਕਰਾਉਂਦੇਗੇ।
ਸਰ ਅੱਛਾ, ਸਰਕਾਰੀ ਸੀਮਨ ਦੀ ਉਹ।
ਹਾਂਜੀ ਹਾਂਜੀ ਹਾਂਜੀ, ਸਰਕਾਰੀ ਸੀਮਨ ਦੇ ਟੀਕਾ ਹੀ ਭਰਾਇਆ ਸੀਗਾ। ਉਹ ਬਾਈਆਂ ਕੋਲ ਡੇਅਰੀ ਆਪਦੀ, ਉਹ ਕਹਿੰਦੇ ਸੀ ਉਹ ਝੋਟੇ ਤੋਂ ਡਾਇਰੈਕਟ ਨਹੀਂ ਕਰਾਉਂਦੇਗੇ, ਟੀਕੇ ਦੀ ਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ।
ਐ ਨਹੀਂ ਪਤਾ ਜੀ ਹੈ ਕਿਹੜਾ ਆਪਾਂ
ਚੰਗਾ ਪਸ਼ੂ ਬਾਈ ਜੀ, ਸ਼ਾਨਦਾਰ ਕੁਆਲਿਟੀ, ਪਿਓਰ ਮੋਹਰਾ ਚ, ਪੂੰਛ ਵਗੈਰਾ ਵੀ ਸਾਰੀ ਬਲੈਕ ਜੈਡ ਹੈ ਤੇ ਚੰਗਾ ਪਸ਼ੂ ਬਾਈ ਜੀ। ਤੇ ਅਟਰ ਕੁਆਲਿਟੀ ਬਾਈ ਹਜੇ ਕੱਚੀ ਹੈ ਥੋੜੀ, ਪੁੱਛਦੇ ਬਾਈ ਨੂੰ ਕਿੰਨੇ ਕੁ ਦਿਨ ਲੈ ਲੂ ਹਜੇ, ਪਰ ਪਸ਼ੂ ਬਾਈ ਚੰਗਾ ਪੂਰਾ ਟੌਪ ਕੁਆਲਿਟੀ ਦਾ। ਤੁਸੀਂ ਚੈੱਕ ਕਰ, ਲੰਬਾ ਥਣ ਬਾਈ ਜੀ ਤੇ ਸ਼ਾਨਦਾਰ ਕੁਆਲਿਟੀ ਹੈ ਪੂਰੀ ਬਾਈ ਜੀ। ਥਣ ਪੂਰੇ ਨਿਖੜਵੇਂ ਨੇ ਤੇ ਆਰਾਮ ਨਾਲ ਬਾਈ ਜੀ ਕੱਢ ਦੇਣਾ ਇਹਦਾ ਵੀਹ ਲੀਟਰ ਦੁੱਧ ਦੇ ਕਰੀਬ, ਅਠਾਰਾਂ ਵੀਹ, ਕਿਉਂਕਿ ਪਤਾ ਲੱਗ ਜਾਂਦਾ ਪਿੱਠ ਪੁੜੇ ਤੋਂ ਜੀ।
ਪੱਟੀ ਦੀਆਂ ਫੇਰ
ਚੈੱਕ ਕਰ ਸਕਦੇ ਤੁਸੀਂ ਜੀ, ਸਾਫ ਸੁਥਰੀ ਅਟਰ ਕੁਆਲਿਟੀ ਹੈ। ਬਾਈ ਕੋਲ ਲੈਂਦੇ ਅੱਗੇ ਵਾਲੀ ਜਾਣਕਾਰੀ ਪੂਰੀ ਜੀ ਇਹਦੇ ਬਾਰੇ ਵੀ ਕਿੰਨੇ ਕੁ ਦਿਨ ਲੈ ਲੂ ਹਜੇ ਇਹ।
ਤੇ ਬਾਈ ਕਿੰਨੇ ਕੁ ਦਿਨ ਰਹਿੰਦੇ ਹਜੇ ਇਹਦੇ?
ਇਹਦੇ ਪੰਦਰਾਂ ਦਿਨ ਪਿਆ ਜੀ ਪੂਰੇ, ਪਿਓਰ ਦੂਜਾ ਸੂਆ ਝੋਟੀ ਆ।
ਅੱਛਾ, ਪੰਦਰਾਂ ਦਿਨ। ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰ ਆਪਾਂ ਇਹਦਾ ਲੈਣ ਦੇਣ?
ਲੈਣ ਦੇਣ ਵੀਰੇ ਇਹਦਾ ਪੂਰਾ ਡੇਢ ਲੱਖ ਦੀ ਝੋਟੀ ਦੇ ਦਾਂਗੇ।
ਅੱਛਾ, ਠੀਕ ਹੈ ਬਾਈ ਜੀ।
ਹਾਂ।
ਤੇ ਚੰਗਾ ਪਸ਼ੂ ਬਾਈ, ਰੇਟ ਬਹੁਤ ਜਾਇਜ਼ ਰੱਖਿਆ ਬਾਈਆਂ ਨੇ ਜੀ, ਕਿਉਂਕਿ ਠੀਕ ਹੈ ਬਾਈ ਜੀ,
ਕਹਿਣ ਨੂੰ ਦੋ ਦਸ ਵੀ ਕਹਿ ਦਾਂਗੇ, ਇੱਕ ਸੱਤਰ ਕਹਿ ਦਾਂਗੇ, ਪਰ ਆਪਾਂ ਡੇਢ ਲੱਖ ਦੀ ਦੇ ਦਾਂਗੇ ਜੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਇਸ ਤੋਂ ਇਲਾਵਾ ਆਪਣੇ ਕੋਲ ਕਿਹੜੀ ਹੋਰ ਝੋਟੀ ਖੜੀ?
ਇਸ ਤੋਂ ਇਲਾਵਾ ਇਹਦੀ ਵੀ ਹੋ ਗਈ, ਇਸ ਤੋਂ ਇਲਾਵਾ ਆ ਇਹਦੀ ਵੀ ਹੋ ਗਈ, ਇਸ ਤੋਂ ਇਲਾਵਾ ਇੱਧਰ ਆ ਜਾਓ ਜੀ।
ਆਇਆ ਫਿਰ ਮੈਂ ਤੈਨੂੰ।
ਤੇ ਬਾਈਆਂ ਕੋਲ ਇੱਕ ਅੱਗੇ ਪਸ਼ੂ ਆਪਾਂ ਹੋਰ ਦਿਖਾਉਂਦੇ ਹਾਂ।
ਕੁਛ ਹੋਇਆ ਹੋਇਆ ਯਾਰ।
ਠੀਕ ਹੈ ਬਾਈ ਜੀ। ਚੰਗੀ ਮੱਝ ਹੈ ਬਾਈ ਇਹ ਵੀ ਦੁੱਧ ਵਾਲੀ, ਤੇ ਅਟਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ ਖੁਦ, ਪੂਰੀ ਸਾਫ ਸੁਥਰੀ ਹੈ ਜੀ।
ਇੰਨੇ ਨਾਲ ਹੀ ਦੇ।
ਤੇ ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਬਾਈ।
ਉਹ ਇਹਨੇ ਫੜਾ ਦੀ
ਦੁੱਧ ਕਿੰਨੇ ਥੱਲੇ ਇਹਦੇ ਜੀ?
ਇਹ ਗੱਭਣਾ ਵੀਰੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਲੂ ਬਾਈ ਜੀ ਹਜੇ ਇਹ?
ਇਹ ਇਹਦੇ ਪੈ ਜੀ, ਕੋਈ ਹਫਤਾ ਤਾਂ ਕੱਢ ਜੂਗੀ ਆਰਾਮ ਨਾਲ ਹੀ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਕਿਹੜੇ ਸੂਏ ਸੂਣਾ ਬਾਈ ਜੀ ਇਹਨੇ?
ਇਹ ਦੂਜਾ ਸੂਆ ਹੀ ਇਹਨੇ ਸੂਣਾ ਇਹ।
ਅੱਛਾ ਜੀ, ਠੀਕ ਹੈ ਬਾਈ ਜੀ। ਚੈੱਕ ਕਰ ਸਕਦੇ ਤੁਸੀਂ ਜੀ।
ਬਹੁਤ ਚੰਗੀ ਝੋਟੀ।
ਤੇ ਤੇ ਕਿੰਨਾ ਕਰ ਜੂ ਬਾਈ ਦੁੱਧ ਇਹ ਇਸ ਵਾਰੀ?
ਦੁੱਧ ਹੀ ਬਾਰਾਂ ਤੇਰਾਂ ਕਿਲੋ ਦਾ ਖੁੱਲਾ ਡੁੱਲਾ ਹੀ ਪਾਊ ਕੱਦ ਕਾਠ ਦੇ ਹਿਸਾਬ ਨਾਲ, ਆਰਾਮ ਨਾਲ ਹੀ ਆਰਾਮ ਨਾਲ।
ਕਰ ਦੂ ਬਾਈ ਇੰਨਾ ਕੁ? ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਵੀਰੇ ਆਪਾਂ ਤਾਂ ਦੇਣ ਲੈਣੇ ਜੀ?
ਹਾਂਜੀ।
ਇਹਦਾ ਕਿੰਨਾ ਮੁੱਲ ਰੱਖਿਆ ਵੀਰੇ?
ਮੁੱਲ ਤਾਂ ਜੀ ਇੱਕ ਤੀਹ ਵੀ ਕਰੀ ਜਾਂਦੇ ਆ, ਪੱਚੀ ਵੀ ਕਰੀ ਜਾਂਦੇ ਆ, ਇੱਕ ਪੰਦਰਾਂ ਦੀ ਦੇ ਦਾਂਗੇ ਜੀ।
ਅੱਛਾ ਜੀ, ਲਾਸਟ ਕਿ ਠੀਕ ਹੈ ਬਾਈ ਜੀ।
ਹਾਂਜੀ ਹਾਂ।
ਤੇ ਉਦਾਂ ਪੂਰੀ ਸੀਲ ਹੈ ਮਾਰਨ ਮੂਰਨ ਤੋਂ?
ਬਿਲਕੁਲ ਠੰਡੀ ਸੀ ਲਈ, ਬਹੁਤ ਚੰਗੀ ਝੋਟੀ।
ਕਿੰਨੇ ਦਿਨ ਲੈ ਲੂ ਹਜੇ ਬਾਈ ਜੀ ਇਹ ਵੈਸੇ?
ਇਹ ਹਫਤਾ ਕੱਢਦੀ ਹੈ ਜੀ ਪੂਰਾ ਹਫਤਾ ਕੱਢਦੀ।
ਅੱਛਾ, ਹਫਤਾ ਕਰਦੀ ਹੈ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਇੱਕ ਇਹ ਵਿਚਾਲੇ ਵਾਲੀ ਇਹ ਵੀ ਆਪਣੀ ਬਾਈ ਜੀ?
ਇਹ ਵੀ ਆਪਣੀ ਹੈ, ਇਹ ਵੀ ਦਿਖਾ ਦਿਓ।
ਠੀਕ ਹੈ ਬਾਈ ਜੀ।
ਇਹ ਇਹ ਤਾਜੀ ਸੂਈ ਆ ਜੀ।
ਠੀਕ ਹੈ ਬਾਈ ਜੀ। ਚੈੱਕ ਕਰ ਸਕਦੇ ਤੁਸੀਂ ਜੀ, ਅਟਰ ਕੁਆਲਿਟੀ ਚੈੱਕ ਬਾਈ, ਪੂਰੀ ਸਾਫ ਸੁਥਰੀ ਹੈ ਜੀ।
ਹਾਂ, ਦੋ ਦਿਨਾਂ ਦੀ ਸੂਈ ਆ ਇਹ। ਆਰਡਰ ਕੁਆਲਿਟੀ ਦੇਖ ਲਓ, ਬਹੁਤ ਚੰਗੀ ਦੁੱਧ ਵਾਲੀ ਝੋਟੀ ਆ ਜੀ।
ਤੇ ਪੂਰੇ ਨਿਖੜਵੇਂ ਥਣ ਨੇ। ਤੇ ਅੱਗੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ। ਕਿੰਨੇ ਦਿਨ ਦੀ ਸੂਈ ਹੈ ਵੀਰੇ ਇਹ?
ਇਹ ਦੋ ਤਿੰਨਾਂ ਦਿਨਾਂ ਦੀ ਸੂਈ ਆ ਜੀ, ਤਿੰਨ ਕੁ ਦਿਨਾਂ ਦੀ ਸੂਈ ਮਸਾਂ।
ਠੀਕ ਹੈ ਬਾਈ ਜੀ। ਤੇ ਇਹ ਥੱਲੇ ਦੁੱਧ ਤਾਂ ਕਿੰਨਾ ਕੁ ਵੀਰੇ?
ਦੁੱਧ ਇਹਨਾਂ ਦਾ ਇਸ ਟਾਈਮ ਗਿਆਰਾਂ ਲੀਟਰ ਤਿਆਰ ਆ ਜੀ, ਬਿਲਕੁਲ ਬਿਲਕੁਲ ਕੰਡੇ ਵਾਲਾ ਤਿਆਰ ਆ ਜੀ, ਬਿਲਕੁਲ ਕੰਡੇ ਵਾਲਾ।
ਪੂਰਾ ਕੰਡੇ ਵਾਲਾ? ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰੇ ਆਪਾਂ?
ਇਹਦਾ ਸਿਰਫ ਪਚਾਨਵੇਂ ਹਜ਼ਾਰ ਰੁਪਏ ਜੀ, ਸਿਰਫ ਪਚਾਨਵੇਂ ਹਜ਼ਾਰ।
ਸਿਰਫ ਪਚਾਨਵੇਂ ਹਜ਼ਾਰ। ਠੀਕ ਹੈ ਬਾਈ ਜੀ।
ਹਾਂ
ਤੇ ਬਾਈ ਆਪਣੀ ਸਾਰੀ ਕਵਰ ਹੋ ਗਈ ਮੱਝਾਂ ਕਿ ਰਹਿੰਦੀ ਕੋਈ ਜੀ?
ਨਹੀਂ, ਆਪਣੀਆਂ ਸਾਰੀਆਂ ਕਵਰ ਹੋ ਗਈਆਂ ਜੀ। ਦੋ ਗਾਵਾਂ ਸੀ, ਦੋ ਗਾਵਾਂ ਆਪਣੀਆਂ ਸੇਲ ਹੋ ਗਈਆਂ।
ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਬਾਈ ਜੀ ਆਪਣੇ ਕੋਲੇ ਘਰੇ ਪਸ਼ੂ ਹੁੰਦੇ ਨੇ?
ਹਾਂਜੀ, ਬਿਲਕੁਲ ਹੁੰਦਾ ਜੀ।
ਠੀਕ ਹੈ ਬਾਈ ਜੀ। ਕੱਲਾ ਮੱਝਾਂ ਦਾ ਕੰਮ ਹੈ ਕਿ ਗਾਵਾਂ ਦਾ ਵੀ ਵੀਰੇ?
ਗਾਵਾਂ ਦਾ ਵੀ ਹੈ ਜੀ, ਮੱਝਾਂ ਦਾ ਵੀ, ਜ਼ਿਆਦਾ ਮੱਝਾਂ ਦਾ, ਗਾਵਾਂ ਦਾ ਘੱਟ ਆ ਜੀ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ ਬਾਈ ਜੀ। ਮਤਲਬ ਫੋਨ ਕਰਕੇ ਆ ਸਕਦਾ ਘਰੇ, ਅਵੇਲੇਬਲ ਹੁੰਦੀਆਂ ਮੱਝਾਂ ਬਾਈ ਜੀ?
ਜਦੋਂ ਮਰਜ਼ੀ ਆ ਸਕਦੇ ਜੀ, ਜਦੋਂ ਮਰਜ਼ੀ, ਬਿਲਕੁਲ ਜੀ ਹੁੰਦੀਆਂ ਜੀ।
ਠੀਕ ਹੈ ਬਾਈ ਜੀ। ਇੱਕ ਵਾਰ ਮੈਨੂੰ ਆਪਣਾ ਦੁਬਾਰੇ ਸਾਰਾ ਪਿੰਡ ਦੱਸ ਦਿਓ ਆਪਣਾ ਸਾਰਾ ਹੋਈ ਪਿੰਡ।
ਪਿੰਡ ਆਪਣਾ ਕੱਖਾਂ ਵਾਲੀ ਆ, ਡੱਬਵਾਲੀ ਤੋਂ ਚੌਦਾਂ ਪੰਦਰਾਂ ਕਿਲੋਮੀਟਰ ਇੱਥੋਂ ਦੂਰ ਆ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਨੇੜੇ ਆਪਾਂ ਨੂੰ ਲੰਬੀ ਬਾਦਲ ਪੈ ਜਾਂਦਾ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਨਾਮ ਮੇਰਾ ਸੁਖਵੰਤ ਸਿੰਘ ਆ ਜੀ,
ਠੀਕ ਹੈ ਜੀ। ਪਿੰਡ 'ਚ ਇਹੀ ਨਾਮ ਚੱਲਦਾ ਬਾਈ ਜੀ?
ਇਹੀ ਚੱਲਦਾ। ਹਾਂਜੀ, ਤੇ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਪੁੱਛ ਕੇ ਆ ਸਕਦੇ ਹੋ, ਤੇ ਸਾਰਿਆਂ ਨੂੰ welcome ਹੈ, ਜਦੋਂ ਮਰਜ਼ੀ ਆਓ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਠੀਕ, ਟਰਾਂਸਪੋਰਟ ਦਾ ਪ੍ਰਬੰਧ ਬਾਈ ਹੈਗਾ ਪੂਰਾ?
ਬਿਲਕੁਲ ਜੀ, ਬਿਲਕੁਲ ਜੀ, ਜਦੋਂ ਮਰਜ਼ੀ ਆ ਸਕਦੇ ਬਿਲਕੁਲ।
ਠੀਕ ਹੈ ਬਾਈ ਜੀ। ਤੇ ਬਾਈ ਜੀ ਮੋਬਾਈਲ ਨੰਬਰ ਕਰੋਗੇ ਸ਼ੇਅਰ ਆਪਣਾ ਜੀ?
ਹਾਂਜੀ ਹਾਂਜੀ। ਬਾਹਠ ਅੱਠ ਸੌ ਨੌ ਤੇਰਾਂ ਤਿੰਨ ਸਤਾਈ, ਬਾਹਠ ਅੱਠ ਸੌ ਨੌ ਤੇਰਾਂ ਤਿੰਨ ਸਤਾਈ।
ਹਾਂਜੀ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਹਾਂਜੀ, ਠੀਕ ਹੈ ਬਾਈ ਜੀ, ਧੰਨਵਾਦ ਜੀ। ਤੇ ਬਾਈ ਕੋਲ ਹੁੰਦੀਆਂ ਬਾਈ ਬਹੁਤ ਟੌਪ ਕੁਆਲਿਟੀ ਦੇ ਪਸ਼ੂ ਹੁੰਦੇ ਨੇ, ਬਾਕੀ ਰੇਟ ਬਹੁਤ ਜਾਇਜ਼ ਹੁੰਦਾ ਬਾਈ ਦਾ। ਤੇ ਆਪਾਂ ਤੁਹਾਡੇ ਤੱਕ ਬਾਈ ਜੀ ਵੀਡੀਓ ਆਪਾਂ ਪਾ ਦੇਣੀ ਪੰਜ ਚਾਰ ਮਿੰਟ ਤੱਕ। ਤੇ ਸਾਰੇ ਵੀਰਾਂ ਨੂੰ ਬੇਨਤੀ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਕਿਹੜੀ ਦੀ ਵੀਰੇ?
ਤੇ ਬਹੁਤ ਜ਼ਿਆਦਾ ਰੇਟ ਜਾਇਜ਼ ਰੱਖਿਆ ਬਾਈਆਂ ਨੇ। ਬਾਈ ਸਭ ਤੋਂ ਤਕੜੀ ਸ਼ਾਨਦਾਰ ਮੱਝ ਤੇ ਬਾਈਆਂ ਨੇ ਮੁੱਲ ਰੱਖਿਆ ਤਾਂ ਡੇਢ, ਤੇ ਬਾਈ ਵੀਹ ਲੀਟਰ ਤੱਕ ਕਰ ਜੂਗੀ ਇਹ, ਜਿਸ ਤਰ੍ਹਾਂ ਕਿ ਉਹ ਪਿੱਠ ਪੁੱਠ ਤੋਂ ਬਹੁਤ ਜ਼ਿਆਦਾ ਚੰਗੀ ਹੈ, ਚੰਗਾ ਪਸ਼ੂ ਬਾਈ ਦੁੱਧ ਵਾਲਾ। ਤੇ ਬਾਕੀ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ, ਕਿਉਂਕਿ ਇਦਾਂ ਦੀ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਵੀ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਦੇਖ ਰਹੇ ਨੇ।